ਹਾਂਜੀ, ਕੀ ਨਾਮ ਆ ਆਪਣਾ, ਕੀ ਮਸਲਾ ਅੱਜ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜਿਹੜਾ ਇਕਾਈ ਮੈਂਬਰ ਹਾਂ। ਸਾਡਾ ਜਿਹੜਾ ਅੱਜ ਦਾ ਮਸਲਾ ਹੈਗਾ, ਅੱਜ ਦਾ ਇਹ ਮੁਜ਼ਾਹਰਾ ਅਸੀਂ ਕਰ ਰਹੇ ਹਾਂਗੇ, ਇਹ ਸਾਡੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂਗੇ। ਅੱਜ ਅਸੀਂ ਹਰ ਜ਼ਿਲ੍ਹਾ ਪੱਧਰ ਤੇ ਡੀਸੀ ਸਾਹਿਬ ਜਿਹੜੇ ਹੈਗੇ ਉੱਥੋਂ ਦੇ, ਉਹਨਾਂ ਦੇ ਰਾਹੀਂ ਇੱਕ ਮੰਗ ਪੱਤਰ ਸਰਕਾਰ ਨੂੰ ਭੇਜਣਾ ਹੈਗਾ ਵੀ ਤਾਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇਗੀਆਂ, ਉਹਦੇ ਵਿੱਚ ਇਹ ਹੈਗਾ, ਜਿਵੇਂ ਸਮੇਂ ਸਿਰ ਆ ਕੇ ਡੀਏਪੀ ਦੀ ਘਾਟ ਕੀਤੀ ਜਾਂਦੀ ਹੈ ਜਦੋਂ ਸਾਨੂੰ ਲੋੜ ਹੁੰਦੀ ਹੈ ਕਿ ਜਿਵੇਂ ਹੁਣ ਕਣਕ ਦੀ ਬਿਜਾਈ ਹੈ ਤਾਂ ਡੀਏਪੀ ਦੀ ਘਾਟ ਕਰਕੇ, ਤਾਂ ਉਹਦੇ ਨਾਲ ਡੀਏਪੀ ਦੀ ਕਿੱਲਤ ਹੋ ਜਾਂਦੀ ਹੈ, ਤਾਂ ਉੱਥੇ ਕਾਲਾ ਬਾਜ਼ਾਰੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਇੱਕ ਸਾਡਾ ਬਹੁਤ ਵੱਡਾ ਮਸਲਾ ਹੈਗਾ। ਇਹ ਇਸ ਨੂੰ ਦੂਰ ਕਰਨ ਲਈ ਇਹ ਸਾਡੀ ਪਹਿਲੇ ਨੰਬਰ ਤੇ ਮੰਗ ਹੈਗੀ। ਦੂਜੀ ਸਾਡੀ ਮੰਗ ਹੈਗੀ ਆ ਵੀ ਜਿਹੜਾ ਹੈਗੇ ਐਮਐਸਪੀ ਹੈ ਜਿਹੜੀ, ਜਿਹਦੇ ਵਾਸਤੇ ਮੋਦੀ ਸਰਕਾਰ ਨੇ ਇੱਕ ਕਮਿਟਮੈਂਟ ਕੀਤੀ ਸੀ, ਇਹ ਸਾਡਾ ਵਾਅਦਾ ਕੀਤਾ ਸੀਗਾ, ਇਹ ਕਹਿਤਾ ਸੀ ਵੀ ਅਸੀਂ ਇਸ ਨੂੰ ਲਾਗੂ ਕਰਾਂਗੇ, ਤਾਂ ਉਹਦੇ ਵਾਸਤੇ ਕਾਨੂੰਨ ਬਣਾਵਾਂਗੇ, ਪਰ 1.5 ਸਾਲ ਤੋਂ ਵੱਧ ਸਮਾਂ ਹੋ ਗਿਆ, ਸਾਡਾ ਜਿਹੜਾ ਅਸੀਂ ਸੰਘਰਸ਼ ਉੱਥੇ ਦਿੱਲੀ ਤੋਂ ਵਾਪਸ ਆ ਗਿਆ ਸੀਗਾ, ਅਜੇ ਤੱਕ ਉਸ ਦੇ ਵਾਸਤੇ ਕੋਈ ਕਾਨੂੰਨ ਨਹੀਂ ਬਣਿਆ। ਇਹਦੇ ਵਾਸਤੇ ਵੀ ਅਸੀਂ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ। ਜਿਵੇਂ ਹੈਗੀ ਆ ਬਾਘਾ, ਆਪਣੇ ਪਾਕਿਸਤਾਨ ਦਾ ਵਾਘਾ ਬਾਰਡਰ ਖੋਲ੍ਹਣ ਦੇ ਵਾਸਤੇ, ਉਹਦੇ ਨਾਲ ਜੇ ਇੱਥੋਂ ਦੀ ਵਪਾਰ ਹੋਊਗਾ ਤਾਂ ਉਹਦੇ ਵਾਸਤੇ ਸਾਡੇ ਵਪਾਰ 'ਚ ਬਹੁਤ ਵਾਧਾ ਹੋਊਗਾ, ਤਾਂ ਸਾਡਾ ਪੰਜਾਬ ਹੈ ਜਿਹੜਾ ਉਹਨੂੰ ਖੁਸ਼ਹਾਲੀ ਮਿਲੂਗੀ, ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਸੈਂਕੜੇ ਟਰੱਕ ਆ ਜਿਹੜੇ ਉਹ ਇੱਧਰੋਂ ਉੱਧਰੋਂ ਜਾਣ ਵਾਸਤੇ ਲੱਗਣਗੇ, ਉਹਨਾਂ ਤੋਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਤਾਂ ਇਹ ਵੀ ਸਾਡੀ ਇੱਕ ਮੁੱਖ ਮੰਗਾਂ ਦੇ ਵਿੱਚ ਹੈਗੀ ਹੈ। ਤੇ ਪਾਣੀ ਨੂੰ ਬਚਾਉਣ ਦੇ ਵਾਸਤੇ ਜਿਵੇਂ ਬਾਸਮਤੀ ਦੀ ਗੱਲ ਹੈਗੀ, ਅਸੀਂ ਬੀਜਣੀ ਚਾਹੁੰਦੇ ਹਾਂ, ਅਸੀਂ ਬਾਸਮਤੀ ਬੀਜਣੀ ਚਾਹੁੰਦੇ ਹਾਂ, ਪਰ ਸਰਕਾਰ ਨੂੰ ਖਰੀਦਣ ਦੀ ਗਾਰੰਟੀ ਕਰੇ, ਜ਼ਿੰਮੇਵਾਰੀ ਲਵੇ ਵੀ ਅਸੀਂ ਆਹ ਖਰੀਦਾਂਗੇ। ਜਦੋਂ ਸਰਕਾਰ ਖਰੀਦਦੀ ਨਹੀਂ ਹੈਗੀ ਤਾਂ ਅਸੀਂ ਬੀਜ ਕੇ ਹੀ ਕਰਾਂਗੇ? ਸਾਡੀਆਂ ਐਮਐਸ ਜਿਹੜੀ ਹੈਗੀ ਬਾਸਮਤੀ ਵਗੈਰਾ ਜੋ ਜੋ ਵੀ ਅਸੀਂ ਖਰੀਦਦੇ ਆਂਗੇ, ਆਪਣਾ ਬੀਜਦੇ ਹਾਂ, ਉਹ ਸਾਡੇ ਰੁਲ ਜਾਂਦੇ ਨੇਗੇ। ਤਾਂ ਇਹਨਾਂ ਗੱਲਾਂ ਕਰਕੇ ਸਾਨੂੰ ਅੱਜ ਦਾ ਇਹ ਪ੍ਰੋਗਰਾਮ ਉਲੀਕਣਾ ਪਿਆ ਹੈਗਾ। ਤਾਂ ਅੱਜ ਹਰ ਜ਼ਿਲ੍ਹਾ ਪੱਧਰ ਤੇ ਸਾਡੇ ਪ੍ਰੋਗਰਾਮ ਚੱਲ ਰਿਹਾ।
ਸਰ, ਕੀ ਨਾਮ ਆ ਆਪਣਾ, ਕੀ ਮਸਲਾ ਅੱਜ ਤੁਸੀਂ ਧਰਨਾ ਲਗਾਇਆ ਹੈ?
ਮੇਰਾ ਨਾਮ ਸਵਰਨ ਸਿੰਘ ਹੈ ਜੀ ਤੇ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਮੈਂ। ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਭਗਵੰਤ ਮਾਨ ਦੇ ਨਾਂ ਤੇ, ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਤੇ ਮੰਗ ਪੱਤਰ ਦੇਣੇ ਆ। ਡਿਪਟੀ ਕਮਿਸ਼ਨਰ ਬਠਿੰਡਾ ਦੇ ਰਾਹੀਂ ਅਸੀਂ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਜੀ। ਤੇ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਗੀਆਂ, ਉਹਦੇ ਵਿੱਚ ਪਹਿਲੀ ਮੰਗ ਇਹ ਹੈ ਵੀ ਕਿਸਾਨ ਹੈ ਜਿਹੜਾ ਉਹ ਡੀਏਪੀ ਦੀ ਘਾਟ ਹੈ ਨਾਲ ਜੂਝ ਰਿਹਾ ਹੈਗਾ ਤੇ ਕਾਲਾ ਬਾਜ਼ਾਰੀ ਹੋ ਰਹੀ ਹੈ। ਨਾਲ ਦੀ ਨਾਲ ਕੀ ਹੋਇਆ, ਜਿਹੜਾ ਡੀਏਪੀ ਦੇ ਨਾਲ ਜਿਵੇਂ ਕੋਈ ਨੈਨੋ ਡੀਏਪੀ ਆ ਗਈ ਉਹ, ਜਾਂ ਕੋਈ ਹੋਰ ਜਿਹੜੀਆਂ ਚੀਜ਼ਾਂ ਦੀ ਵਿਕਰੀ ਨਹੀਂ ਹੁੰਦੀ, ਉਹ ਨਾਲ ਦਿੱਤਾ ਜਾ ਰਿਹਾ ਕਿਸਾਨਾਂ ਨੂੰ। ਜਿਵੇਂ ਦੋ ਗੱਟੇ ਡੀਏਪੀ ਦੇ ਹੈ ਤਾਂ ਇੱਕ ਬੈਗ ਉਹਨਾਂ ਨੂੰ ਨਾਲ ਜਿਹੜੀ ਤਰਲ ਡੀਏਪੀ ਦਾ ਦਿੱਤਾ ਜਾਂਦਾ, ਜਾਂ ਕੋਈ ਸਲਫਰ ਵਗੈਰਾ ਜਾਂ ਕੋਈ ਹੋਰ ਚੀਜ਼ਾਂ ਜਿਨ੍ਹਾਂ ਦੀ ਉਹਨੂੰ ਲੋੜ ਨਹੀਂ ਹੁੰਦੀ, ਉਹ ਚੀਜ਼ਾਂ ਉਹਨੂੰ ਨਾਲ ਚਿਪਕੇ ਕੇ ਵੇਚੀਆਂ ਜਾਂਦੀਆਂ ਹੈਗੀਆਂ ਜਿਹੜੀਆਂ ਮਹਿੰਗੇ ਭਾਅ ਦੇ ਉੱਤੇ ਹੈ। ਇੱਕ ਮੰਗ ਸਾਡੀ ਇਹ ਹੈ ਵੀ ਬਾਸਮਤੀ ਦੇ ਉੱਪਰ ਵੀ ਅਸੀਂ ਵੀ ਪੰਜਾਬ ਦੇ ਲੋਕ ਤੇ ਪੰਜਾਬ ਦੇ ਕਿਸਾਨ ਸਾਰਾ ਚਾਹੁੰਦੇ ਆ ਵੀ ਜਿਹੜਾ ਪਾਣੀ ਦਾ ਪੱਧਰ ਉਹ ਨੀਵਾਂ ਨਾ ਹੋਵੇ, ਪਾਣੀ ਵੇਸਟੇਜ ਨਾ ਹੋਵੇ, ਬਾਸਮਤੀ ਵਗੈਰਾ ਦੀ ਖੇਤੀ ਅਸੀਂ ਕਰੀਏ, ਪਰ ਉਹਦਾ ਭਾਅ ਜਿਹੜਾ ਹੈਗਾ ਪੱਕਾ ਨਾ ਹੋਣ ਦੇ, ਐਮਐਸਪੀ ਪੱਕੀ ਨਾ ਹੋਣ ਦੇ ਕਾਰਨ ਉਹ ਘਾਟੇ ਦਾ ਸੌਦਾ ਬਣ ਜਾਂਦੀ ਹੈ ਮਗਰੋਂ। ਵੀ ਜਿਹੜੀਆਂ ਛੋਟੀਆਂ ਕਿਸਮਾਂ ਜਿਵੇਂ 1692 ਜਾਂ 1509, ਉਹ 5000 ਰੁਪਏ ਪ੍ਰਤੀ ਕੁਆਂਟਲ, ਜਿਹੜੀਆਂ ਵੱਡੀਆਂ ਕਿਸਮਾਂ ਗੀਆਂ ਥੋੜ੍ਹਾ ਜ਼ਿਆਦਾ ਸਮਾਂ ਲੈਣ ਵਾਲੀਆਂ, ਉਹ 6000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸਾਨੂੰ ਐਮਐਸਪੀ ਦਾ ਪ੍ਰਬੰਧ ਕੀਤਾ ਜਾਵੇ।
ਹੁਣ ਤੱਕ ਜੇ ਮੰਗਾਂ ਨਾ ਮੰਨੀਆਂ ਗਈਆਂ, ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰੋਗੇ?
ਮੰਗਾਂ ਨਾ ਮੰਨੀਆਂ ਗਈਆਂ, ਅੱਗੇ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ ਜੀ।
ਲਾਮਬੰਦੀ ਕਰਾਂਗੇ, ਲੋਕਾਂ ਨੂੰ ਨਾਲ ਲਵਾਂਗੇ, ਪਿੰਡਾਂ 'ਚ ਜਾਵਾਂਗੇ ਤੇ ਡੀਏਪੀ ਦੀ ਘਾਟ ਜੇ ਨਾ ਪੂਰੀ ਹੋਈ, ਇਹ ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸਾਨੂੰ ਜ਼ਰੂਰਤ ਹੈ, ਤਾਂ ਫਿਰ ਅਸੀਂ ਜਲਦੀ ਇੱਥੇ ਪ੍ਰੋਗਰਾਮ ਦੇਵਾਂਗੇ ਤੇ ਫਿਰ ਲੋਕ ਆਉਣਗੇ ਸਾਡੇ ਨਾਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।